ਪੰਜਾਬ ਦੇ ਪਿੰਡਾਂ ਦਾ ਇੱਕ ਜਿਹੜੇ ਰਵਾਇਤੀ ਪੰਜਾਬ ਦੇ ਰੁੱਖ ਨੇ, ਉਹਨਾਂ ਦੀ ਕਤਾਰ ਚ ਆਉਂਦਾ ਬਰੋਟਾ, ਡੇਕ, ਟਾਹਲੀ, ਕਿੱਕਰ ਤੇ ਬਰੋਟਾ ਵੀ ਉਹੀ ਆ।
ਹੂੰ ਹੂੰ ਹੂੰ
ਤਾਂ ਤੁਸੀਂ ਦੇਖ ਲਓ ਫਿਰ ਕੀ ਹੋਊਗਾ, ਤੇ ਚਿੱਬ ਕੱਢੂ ਪੂਰੇ।
ਅੱਜ 2025 ਦੇ ਵਿੱਚ ਵੀ ਅਸੀਂ ਦੇਖਦੇ ਹਾਂ ਨਾ, ਤੁਸੀਂ ਗਾਣੇ ਸੁਣਦੇ ਹੋ, ਤੁਹਾਨੂੰ ਘਾਟ ਲੱਗਦੀ ਹੈ ਸ਼ਬਦਾਂ ਦੀ, ਤਾਂ ਸਿੱਧੂ ਮੂਸੇਵਾਲਾ 2020 ਦੇ ਵਿੱਚ ਬਰੋਟੇ ਵਰਗੇ ਸ਼ਬਦ ਕੱਢ ਕੇ ਲਿਆਉਂਦਾ ਹੈ।
ਹਾਂ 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 ਹੂੰ ਸਿਆਣੇ ਕਹਿੰਦੇ ਨੇ ਕਿ ਕਿਸੇ ਦੀ ਲਕੀਰ ਛੋਟੀ ਕਰਨ ਨਾਲੋਂ ਨਾ ਆਪਣੀ ਲਕੀਰ ਲੰਮੀ ਕਰ ਦਿਓ, ਔਰ ਇਹ ਸਿੱਧੂ ਕਿਲੋਮੀਟਰਾਂ ਦੇ ਵਿੱਚ ਲਕੀਰ ਕਰ ਗਿਆ।
ਬਿਲਕੁਲ।
ਤੁਹਾਨੂੰ ਐਂ ਹੀ ਲੱਗੂਗਾ 2017, 18, 19 ਵਾਲਾ ਜਿਹੜਾ ਸਿੱਧੂ ਸੀ, ਜਿਹੜੀ ਉਹਦੀ ਪੀਕ ਸੀਗੀ 21 ਵਾਲੀ, ਜਿਵੇਂ ਉਹ ਬਾਈ ਬਾਈ ਗੀਤ ਦੇ ਵਿੱਚ ਕਿ ਸਿਵਿਆਂ 'ਚ ਜਾ ਕੇ ਪੈਂਦਾ, ਤਾਂ ਉਹੀ ਚੀਜ਼ਾਂ ਤੁਹਾਡੇ ਕੰਨਾਂ 'ਚ ਖੜਾਕ ਸੁਣਨੇ ਨੇ, ਕੰਨਾਂ ਦੇ ਕੋਲੋਂ ਲੰਘਣੀਆਂ ਕਹਿੰਦੇ ਗੋਲੀਆਂ।
ਹੂੰ ਹੂੰ ਕਮਾਲ ਦੀ ਗੱਲ ਹੈ।
ਹਾਂ ਹਾਂ ਹਾਂ
ਤੇ ਪਰ ਮੈਨੂੰ ਇੱਥੇ ਇਹ ਵੀ ਗੱਲਾਂ ਲੱਗਦੀਆਂ ਨੇ ਕਿ ਸਿੱਧੂ ਮੂਸੇਵਾਲਾ ਉਸ ਦੌਰ ਦੇ ਵਿੱਚ ਅੱਜ ਦੇ ਹਾਣੀ ਹੋਣਾ, ਕਿਉਂਕਿ ਅੱਜ 2025 ਦੇ ਵਿੱਚ ਵੀ ਅਸੀਂ ਦੇਖਦੇ ਹਾਂ ਨਾ, ਤੁਸੀਂ ਗਾਣੇ ਸੁਣਦੇ ਹੋ, ਤੁਹਾਨੂੰ ਘਾਟ ਲੱਗਦੀ ਹੈ ਸ਼ਬਦਾਂ ਦੀ, ਤਾਂ ਸਿੱਧੂ ਮੂਸੇਵਾਲਾ 2020 ਦੇ ਵਿੱਚ ਬਰੋਟੇ ਵਰਗੇ ਸ਼ਬਦ ਕੱਢ ਕੇ ਲਿਆਉਂਦਾ।
ਹੂੰ ਹਾਂ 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 ਹੂੰ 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 ਹੂੰ
ਪੋਤਾ ਜਸਵੰਤ ਕੌਰ ਦਾ ਬੜਾ ਉਹਨੇ ਟਣਕਾ ਕੇ ਲਿਖਿਆ। ਤਾਂ ਇਹ ਵੱਡੀਆਂ ਗੱਲਾਂ ਨੇ ਆਪਣੀ ਦਾਦੀ ਪੜਦਾਦਿਆਂ ਨੂੰ ਯਾਦ ਰੱਖਣਾ।
ਦੇਖੋ, ਆਮ ਤੌਰ 'ਤੇ ਆਪਾਂ ਆਮ ਸਕੂਲਾਂ ਦੇ ਪੜ੍ਹੇ, ਆਮ ਘਰਾਂ ਦੇ ਸਾਰੇ ਆਪਾਂ, ਤਾਂ ਆਪਾਂ ਦੇਖਦੇ ਹਾਂ ਕਿ ਇੱਕ ਨਾ ਆਮ ਤੌਰ 'ਤੇ ਇਹ ਹੁੰਦਾ ਕਿ ਬੰਦਾ ਆਪਣੇ ਪੇਰੈਂਟਸ ਨੂੰ, ਜਿਵੇਂ ਖਾਸ ਤੌਰ 'ਤੇ ਜਦੋਂ ਤੁਸੀਂ ਸ਼ਹਿਰਾਂ ਦੇ ਵਿੱਚ ਹੁੰਦੇ ਹੋ ਤਾਂ ਥੋੜ੍ਹਾ ਜਿਹਾ ਨਾ ਕਈ ਲੋਕ ਇਹ ਚੀਜ਼ ਸੋਚਦੇ ਆ ਕਿ ਯਾਰ ਸਾਡੇ ਮਾਂ ਪਿਓ ਨੇ, ਕਹਿੰਦੇ ਕਿ ਮਾਂ ਪਿਓ ਦੀ ਸਾਦਗੀ ਦਾ ਕਦੇ ਵੀ ਤੁਸੀਂ ਨਾ ਉਹ ਨਾ ਮਨਾਓ, ਉਹਨਾਂ ਨੂੰ ਅੱਗੇ ਲੈ ਕੇ ਆਓ, ਜਾਂ ਤੁਸੀਂ ਆਪਣੇ ਘਰ ਦੀ ਗਰੀਬੀ ਨੂੰ ਲੈ ਕੇ ਆਪਣੇ ਘਰ ਦੇ ਆਪਣੇ ਦਾਦਾ ਦਾਦੀ ਦੀ ਜਿਹੜੇ ਨਾਮ ਨੇ ਉਹਨਾਂ ਨੂੰ ਵੱਡਾ ਕਰੋ।
ਜੀ ਬਿਲਕੁਲ। ਹੂੰ ਹੂੰ
ਲੋਕ ਅੱਜ ਕੱਲ੍ਹ ਇਹਨਾਂ ਚੀਜ਼ਾਂ ਤੋਂ ਨਾ ਦੂਰ ਹੁੰਦੇ ਜਾ ਰਹੇ ਸੀਗੇ, ਆਪਣੇ ਦਾਦਾ ਦਾਦੀ ਤੋਂ, ਪੇਰੈਂਟਸ ਤੋਂ।
ਹੂੰ ਬਿਲਕੁਲ।
ਤਾਂ ਇਹ ਮੈਨੂੰ ਲੱਗਦਾ ਕਿ ਗੀਤਾਂ ਦੇ ਜ਼ਰੀਏ ਸਿੱਧੂ ਮੂਸੇਵਾਲੇ ਨੇ, ਜਿਵੇਂ ਪੋਤਾ ਜਸਵੰਤ ਕੌਰ ਦਾ ਕਹਿਣਾ, ਗਲ 'ਚ ਲੋਕਟ ਉਸ ਮਾਣ ਮੱਤੀ ਦਾ ਕਹਿਣਾ, ਤਾਂ ਇਹਨੇ ਬਹੁਤ ਲੋਕਾਂ ਦੇ ਵਿੱਚ ਇਹ ਚੀਜ਼ਾਂ ਚਲਾਈਆਂ ਕਿ ਲੋਕ ਅੱਜ ਟੈਟੂ ਬਣਾਉਂਦੇ ਨੇ।
ਹਾਂ
ਮੈਂ ਬਹੁਤ ਮੁੰਡੇ ਵੀ ਦੇਖੇ ਜਿਹੜੇ ਲੋਕਟ ਪਾਈ ਫਿਰਦੇ ਆਪਣੀ ਦਾਦੀ ਦਾ। ਜਾਂ ਤੁਸੀਂ ਦੇਖੋ ਕਿ ਬਹੁਤ ਪਾਉਂਦੇ ਹੋਣਗੇ ਉਸ ਤੋਂ ਪਹਿਲਾਂ ਵੀ, ਪਰ ਘੱਟ ਲੋਕ ਪਾਉਂਦੇ ਸੀਗੇ ਦਾਦਾ ਦਾਦੀ ਨੂੰ, ਮਤਲਬ ਥੋੜ੍ਹਾ ਜਿਹਾ ਉਹ ਚੀਜ਼ਾਂ ਇਹ ਸਿੱਧੂ ਲੈ ਕੇ ਆਇਆ ਗੀਤਾਂ ਦੇ ਵਿੱਚ।
ਬਿਲਕੁਲ। ਹੂੰ
ਜਦੋਂ ਉਹਨੂੰ ਤੁਸੀਂ ਬਹੁਤ ਗਲੈਮਰਾਈਜ਼ ਕਰਦੇ ਹੋ ਚੀਜ਼ਾਂ ਨੂੰ, ਤਾਂ ਫਿਰ ਸਾਰਿਆਂ ਨੂੰ ਐਂ ਲੱਗਦਾ ਕਿ ਯਾਰ ਇਹਨੂੰ ਨਾਲ ਰੱਖੀਏ ਇਸ ਲੈਗੇਸੀ ਨੂੰ।
ਹੂੰ ਪਰ ਮੈਨੂੰ ਇਹ ਲੱਗਦਾ ਨਾ ਕਿ ਜਿਵੇਂ ਤੁਸੀਂ ਗੱਲ ਕਰੀ ਹੈ ਕਿ ਉਹਨੇ ਟੈਟੂ ਪਾਇਆ ਹੋਇਆ ਸੀ, ਤਾਂ ਇਹ ਚੀਜ਼ਾਂ ਕਰਕੇ ਹੀ ਸਿੱਧੂ ਨੇ, ਜਿਵੇਂ ਸਿੱਧੂ ਦਾ ਇੱਕ ਗੀਤ ਤੇ ਤੁਸੀਂ ਸੁਣਿਆ ਹੋਣਾ ਕਿ ਜਿਨ੍ਹਾਂ ਦੇ ਜਵਾਕਾਂ ਦੇ ਨਾਂ ਟੌਮ ਤੇ ਸਟੀਵ ਆ, ਰਾਖੇ ਬਣੇ ਫਿਰਦੇ ਹੋ ਮਾਂ ਬੋਲੀ ਦੀ।
ਹੂੰ ਮਾਂ ਬੋਲੀ ਦੇ, ਹਾਂ ਹਾਂ
ਤਾਂ ਇਸ ਤਰ੍ਹਾਂ ਦੇ ਸ਼ਬਦ ਲੈ ਕੇ ਆਉਣਾ, ਕਿਉਂਕਿ ਵਿਅੰਗਮਈ ਅੰਦਾਜ਼ ਦੇ ਵਿੱਚ ਕਹਿਣਾ, ਕਿਉਂਕਿ ਉਸ ਸਮੇਂ ਮਾਨ ਸਾਹਿਬ ਦੀ ਵੀ ਕੰਟਰੋਵਰਸੀ ਲਾ ਲਓ, ਤਾਂ ਇਹ ਗੱਲਾਂ ਵੀ ਬਾਅਦ ਦੇ ਵਿੱਚੋਂ ਆਈਆਂ।
ਹੂੰ ਹਾਂਜੀ
ਤਾਂ ਅੱਜ ਜੇ ਗੁਰਦਾਸ ਮਾਨ ਵੀ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਦਾ, ਤਾਂ ਮੈਨੂੰ ਲੱਗਦੀ ਉਸ ਕਤਾਰ ਦੇ ਵਿੱਚ ਇਕੱਲਾ ਸਿੱਧੂ ਹੀ ਸੀਗਾ ਕਹਿੰਦੇ ਜਿਹੜਾ ਜਿਹੜਾ ਮੈਨੂੰ ਫੋਨ ਕਰਦਾ ਹੁੰਦਾ ਸੀ ਵੀ ਕੋਈ ਗੱਲ ਨਹੀਂ, ਠੀਕ ਹੋ ਜਾਣਾ।
ਹੂੰ
ਤਾਂ ਇਹ ਵੱਡੀਆਂ ਗੱਲਾਂ ਨੇ, ਮੈਨੂੰ ਲੱਗਦਾ ਵੀ ਸਮਝਣਾ ਇਸ ਚੀਜ਼ ਨੂੰ।
ਹੂੰ ਸੰਦੀਪ, ਦੇਖੋ ਤੁਸੀਂ ਹੁਣੇ ਜਿਹੜੀ ਪਹਿਲਾਂ ਇੱਕ ਤੁਸੀਂ ਹੁਣੇ ਗੱਲ ਕਹਿ ਕੇ ਹਟੇ ਹੋ ਕਿ ਅੱਜ 2025 ਦਾ ਅਖੀਰ ਆ ਤੇ 26 ਚੜ੍ਹ ਜਾਣਾ ਹੋਰ ਹੈ ਨਾ ਮਹੀਨੇ ਕੁ ਨੂੰ, ਤਾਂ ਤੁਸੀਂ ਅੱਜ ਆਪਾਂ ਇਹ ਜ਼ਿਕਰ ਕਰ ਰਹੇ ਹਾਂ ਕਿ ਸਿੱਧੂ ਦੇ ਇਹ ਜੇ ਗੀਤ ਸਮਝ ਲਓ ਤੁਸੀਂ 19 'ਚ ਜਾਂ 20 'ਚ ਜਾਂ ਹੋ ਸਕਦਾ 21 ਦੇ ਵਿੱਚ ਲਿਖਿਆ ਹੋਵੇ, ਤਾਂ ਕਿੰਨੇ ਸਾਲ ਹੋ ਗਏ।
20 ਦੇ ਵਿੱਚ ਲਿਖੇ ਹੋਏ ਹੋ। ਬਿਲਕੁਲ।
ਤਾਂ ਉਹਦੇ ਵਿੱਚ ਕਿੰਨਾ ਫਿਊਜ਼ਨ ਆ ਗਿਆ ਸ਼ਬਦਾਂ ਦਾ, ਕਿੰਨੇ ਨਵੇਂ ਸ਼ਬਦ ਆ ਗਏ।
ਹੂੰ
ਜਾਂ ਹੁਣ ਤਾਂ ਕਹਿੰਦੇ ਕਿ ਜੈਨਜ਼ੀ ਦੀ ਜਨਰੇਸ਼ਨ ਆ ਗਈ ਹੈ ਨਾ, 2000 ਵਾਲੇ, ਤਾਂ ਇਹ ਸਿੱਧੂ ਨੇ ਬਰੋਟਾ ਵਰਡ ਕੱਢਿਆ ਜਾਂ ਬਹੁਤ ਬਹੁਤ ਵਰਡ ਸਿੱਧੂ ਲੈ ਕੇ ਆਇਆ ਜਿਹੜੇ ਬਿਲਕੁਲ ਟਿਪੀਕਲ ਵਰਡ ਹੈਗੇ ਸੀ।
ਹੂੰ ਬਿਲਕੁਲ।
ਹੁਣ ਮੈਂ ਜੇ ਜ਼ਿਕਰ ਕਰਾਂ, ਬੜੇ ਵਰਡ ਨੇ, ਪਰ ਸੰਦੀਪ, ਕਹਿਣ ਦਾ ਅੰਦਾਜ਼ ਬਹੁਤ ਜ਼ਬਰਦਸਤ, ਕਹਿਣ ਦਾ ਤਰੀਕਾ ਬਹੁਤ ਜ਼ਬਰਦਸਤ।
ਹੂੰ ਹੂੰ ਹੂੰ
ਉਹਦੇ ਵਿੱਚ ਜਿਵੇਂ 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 ਤੁਰਾਂ ਲੋਕ ਫੋਲੋ ਕਰਦੇ, ਗੱਭਰੂ ਨੂੰ ਕਹਿੰਦੇ ਆ ਟ੍ਰੈਂਡ ਮਿੱਠੀਏ।
ਹਾਂ।
ਮਿੱਠੀਏ ਵਰਡ ਕਿੰਨਾ ਟਿਪੀਕਲ ਇੱਕ ਪਿੰਡਾਂ ਦਾ ਵਰਡ ਆ, ਆਮ ਜਿਵੇਂ ਆਮ ਭਾਸ਼ਾ ਦਾ ਵਰਡ ਆ, ਜਿਵੇਂ ਚਾਚੇ ਤਾਏ,
ਹੂੰ ਬਿਲਕੁਲ। ਹਾਂ, ਆਪ ਬਣਿਆ।
ਮੈਂ ਚਾਚੇ ਮਾਮਿਆਂ ਦੇ ਆਪ ਬਣਿਆ ਹੈ ਨਾ, ਤਾਇਆ ਤਾਇਆ ਨਾਲ ਬੈਠਾ ਹੁੰਦਾ ਗੱਡੀ 'ਚ ਹੈ ਨਾ, ਲਫੇੜੇ ਆਕਣ ਗੀਤ ਵੱਜੂਗਾ, ਮਤਲਬ ਲਫੇੜਾ ਵਰਡ।
ਹਾਂ ਹਾਂ <laughs> ਬਿਲਕੁਲ।
ਇਹ ਸਾਰੇ ਮਤਲਬ ਟਿਪੀਕਲ ਮਾਲਵੇ ਦੀ ਭਾਸ਼ਾ, ਚੱਬ ਚੱਬ ਕੇ ਗੱਲਾਂ ਨੂੰ ਕਹਿਣ ਦੀਆਂ ਗੱਲਾਂ, ਤੇ ਮਤਲਬ ਇਹ ਫਿਰ ਉਹਦੇ ਹਿੱਸੇ।
ਹਾਂ। ਹੂੰ ਪਰ ਮੈਨੂੰ